ਮੈਂ ਦੂਰ ਮੁਲਾਜ਼ਮ ਦਿਯਾਰਤੀ ਤੁਕਾਰ ਪਰ ਇੱਕਤਾ ਜਿੰਦਾਬਾਦ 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 ਹਕ ਸਤਲੀ ਲੜਨ ਦਾ ਇੱਕਾ ਜਿੰਦਾਬਾਦ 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 ਉਹ ਪਗੋੜੀ ਕੇਂਦਰ ਸਰਕਾਰ ਮੁਰਦਾਬਾਦ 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 ਹਕ ਸਤਲੀ ਲੜਨ ਦਾ ਇੱਕਾ ਜਿੰਦਾਬਾਦ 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 ਭਾਰਤੀਆਂ ਮਾਵਾਂ ਪੈਣਾ ਦਾ ਇੱਕਾ ਜਿੰਦਾਬਾਦ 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 ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਦੀ ਫਤਿਹ ਅੱਜ ਜ਼ਿਲ੍ਹਾ ਜਲੰਧਰ ਦੀ ਕੋਰ ਕਮੇਟੀ ਦੀ ਮੀਟਿੰਗ ਸਤਨਾਮ ਸਿੰਘ ਰਾਈਵਾਲ ਦੇ ਗ੍ਰਹਿ ਵਿਖੇ ਲਈ ਗਈ ਆ ਦਸਰਾ ਚੌਹੜਿਆ ਪੀ ਆ ਕੱਲ ਦੇ ਬਹੁਤ ਵੱਡੇ ਜਥੇ ਜਿਹੜੇ ਮਾਵਾ ਭੈਣਾ ਦੇ ਉਹ ਕੈਂਪਾਂ ਵੱਲੇ ਜਾ ਰਹੇ ਅਮਰਸਰ ਤੋਂ ਬਹੁਤ ਵੱਡਾ ਜਥਾ ਕੱਲ ਗਿਆ ਤਰਨਤਾਰਨ ਤੋਂ ਜਥਾ ਗਿਆ ਅੱਜ ਤਰਨਤਾਰਨ ਤੋਂ ਬਹੁਤ ਵੱਡੇ ਜਥੇ ਫਿਰ ਜਾ ਰਹੇ ਆ ਫਿਰੋਜ਼ਪੁਰ ਤੋਂ ਗਰਦਾਸਪੁਰ ਤੋਂ ਮਾਵਾ ਭੈਣਾ ਦੇ ਜਥੇ ਜਿਹੜੇ ਆ ਉਹ ਸ਼ਮੂਲੀਅਤ ਕਰ ਰਹੇ ਆ ਔਰ ਬਾਡੀ ਪਿੱਛੇ ਜਿਹੜੀ ਆ ਉਹ ਪਾਉ ਹ ਸੰਭਾਲਣਗੇ ਕੈਂਪ ਜਿਹੜੀਆਂ ਮਾਵਾ ਭੈਣਾ ਸੰਭਾਲਣੀਆਂ ਇਸੇ ਤਰ੍ਹਾਂ ਜਲੰਧਰ ਕਪੂਰਥਲਾ ਹੁਸ਼ਿਆਰਪੁਰ ਮੋਗਾ ਆਦ ਜ਼ਿਲ੍ਹਿਆਂ ਦੇ ਵਿੱਚੋਂ ਵੀ ਵੱਡੇ ਜਥੇ ਬੀਬੀਆਂ ਦੇ ਥੋੜਿਆਂ ਦਿਨਾਂ ਦੇ ਤੱਕ ਪਹੁੰਚਣ ਵਾਲੇ ਆ ਜਿਹੜਾ ਅੰਦੋਲਨ ਚੱਲ ਰਿਹਾ ਵਾ ਮੋਰਚਾ ਚੱਲ ਰਿਹਾ ਵਾ ਸ਼ੰਭੂ ਸਟੇਸ਼ਨ ਦੇ ਉੱਤੇ ਉਹ ਲਗਾਤਾਰ ਜਾਰੀ ਆ ਕਿਉਂਕਿ ਸਰਕਾਰ ਅੰਦੋਲਨਕਾਰੀਆਂ ਵਾਲੇ ਪੈਸੇ ਪਿੱਠ ਕਰਕੇ ਬੈਠੀ ਆ ਤੇ ਸਾਡੇ ਨੌਜਵਾਨਾਂ ਨੂੰ ਜੇਲ੍ਹ ਹੀ ਡਕਿਆ ਵਾ ਅਸੀਂ ਕਹਿੰਦੇ ਆ ਵੀ ਜਿੰਨਾ ਮਰਜੀ ਦਬਾਅ ਵਾਲੀ ਨੀਤੀ ਜਿਹੜੀ ਉਹ ਕੇਂਦਰ ਸਿਕਣ ਸਰਕਾਰ ਅਪਣਾ ਲਈ ਪਰ ਜਿਹੜਾ ਦਬਾਅ ਹੁਣ ਪਿੰਡਾਂ ਦੇ ਵਿੱਚ ਬਣਾਇਆ ਜਾਣਾ ਵਾ ਜਲੰਧਰ ਜ਼ਿਲ੍ਹੇ ਵਾਲਿਆਂ ਨੇ ਪ੍ਰੋਗਰਾਮ ਬਣਾ ਲਿਆ ਵਾ ਇੱਕ ਦੋ ਦਿਨਾਂ ਦੇ ਵਿੱਚ ਪੂਰੇ ਪਿੰਡਾਂ ਦੇ ਵਿੱਚ ਫਲੈਕਸੀਆਂ ਲਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਜ ਪਾਈ ਆਗੂਆਂ ਦਾ ਵੀ ਵਿਰੋਧ ਹੋਊਗਾ ਉਹਨਾਂ ਨੂੰ ਵੀ ਸਵਾਲ ਜਵਾਬ ਕੀਤੇ ਜਾਣਗੇ ਤੇ ਜਿਹੜੀਆਂ ਵਿਰੋਧੀ ਧਿਰਾਂ ਆ ਕਾਲੀਆ ਕਾਂਗਰਸੀ ਆ ਆਮ ਆਦੀ ਪਾਰਟੀ ਆ ਉਹਨਾਂ ਨੂੰ ਵੀ ਸਵਾਲ ਪੁੱਛੇ ਜਾਣਗੇ ਕਿ ਜਿਹੜਿਆਂ ਮੰਗ ਪੱਤਰ ਦੇ ਉੱਤੇ ਕੇਂਦਰ ਸਰਕਾਰ ਨੇ ਧਰਨਾ ਲਵਾਇਆ ਵਾ ਰਸਤੇ ਦੇ ਵਿੱਚ ਕੰਧਾ ਕਰਕੇ ਬੈਠੀ ਸਰਕਾਰ ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕੀ ਐਮਐਸਪੀ ਗਰੰਟਰਡ ਦਾ ਕਾਨੂੰਨ ਬਣਾਓਗੇ ਤੁਸੀਂ ਡਬਲਯੂਟੀਓ ਨੀਤੀਆਂ ਦੇ ਵਿੱਚੋਂ ਭਾਰਤ ਨੂੰ ਬਾਹਰ ਕੱਢੋਗੇ ਤੁਸੀਂ ਆਪਣੇ ਪ੍ਰੀਮੀਅਰ ਤੇ ਜਿਹੜਾ ਫਸਲੀ ਬੀਮਾ ਯੋਜਨਾ ਚਲਾਓਗੇ ਤੁਸੀਂ ਕਿਸਾਨਾਂ ਮਜ਼ਦੂਰਾਂ ਦੀ 58 ਸਾਲ ਤੋਂ ਬਾਅਦ 10000 ਪੈਨਸ਼ਨ ਕਰੋਗੇ ਇਹ ਸਵਾਲ ਵਿਰੋਧੀ ਧਿਰਾਂ ਨੂੰ ਵੀ ਪੁੱਛਾਂਗੇ ਔਰ ਸ਼ਾਂਤਮਈ ਤਰੀਕੇ ਨਾਲ ਪੁੱਛਾਂਗੇ ਸ਼ਾਂਤਮਈ ਤਰੀਕੇ ਨਾਲ ਸਵਾਲਾਂ ਦਾ ਸਾਹਮਣਾ ਕਰਨ ਵਾਸਤੇ ਭਾਜਪਾ ਵੀ ਆਗੂ ਵੀ ਤਿਆਰ ਰਹਿਣ ਵਿਰੋਧੀ ਧਿਰਾਂ ਵੀ ਤਿਆਰ ਰਹਿਣ ਧੰਨਵਾਦ ਵਾਇਗਨੂ ਜੀ ਕਾ ਖਾਲਸਾ ਵਾਇਗਨੂ ਜੀ ਕੀ ਫਤਿਹ